ਗੱਲ ਪੰਜਾਬ ਪੁਲਿਸ ਦੀ ਕਰਦੇ ਹਾਂ। ਇਸ ਸਮੇਂ ਪੰਜਾਬ ਪੁਲਿਸ, ਜਿਹਦੀ ਗਿਣਤੀ ਕਰੀਬ ਇੱਕ ਲੱਖ ਦੇ ਆਸ-ਪਾਸ ਆ, ਤੇ ਪੰਜਾਬ ਦੇ ਵਿੱਚ ਇੱਕ ਸੌ ਬਤਾਲੀ ਦੇ ਕਰੀਬ ਆਈਪੀਐਸ ਆਫੀਸਰ ਨੇ ਜਿਹੜੇ ਡਾਇਰੈਕਟ ਆਈਪੀਐਸ ਭਰਤੀ ਹੁੰਦੇ ਨੇ। ਉਹਨਾਂ ਵਿੱਚ ਕਈ ਪ੍ਰਮੋਟੀ ਵੀ ਆ ਜਿਹੜੇ ਪ੍ਰਮੋਟੀ ਤੋਂ ਆਈਪੀਐਸ ਬਣੇ। ਕੁੱਲ ਇੱਕ ਸੌ ਬਤਾਲੀ ਆਈਪੀਐਸ ਆਫੀਸਰ ਨੇ ਪੰਜਾਬ ਦੇ ਵਿੱਚ। ਤੇ ਉਹਨਾਂ ਇੱਕ ਸੌ ਬਤਾਲੀ ਆਈਪੀਐਸ ਆਫੀਸਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵਿੱਚ ਉੱਨੀ ਅਜਿਹੇ ਨੇ ਜਿਹੜੇ ਪਹਿਲਾਂ ਡਾਕਟਰ ਸਨ। ਕੋਈ MBBS ਡਾਕਟਰ ਸੀ, ਕੋਈ MD ਸੀ, ਕੋਈ ਬੀਡੀਐਸ ਸੀ, ਕੋਈ ਬੀਏਐਮਐਸ ਸੀ, ਕੋਈ ਬੀਐਚਐਮਐਸ, ਜਿਨ੍ਹਾਂ ਨੇ ਪਹਿਲਾਂ ਡਾਕਟਰ ਬਣਨ ਦਾ ਮਨ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਯੂਪੀਐਸਸੀ ਕਲੀਅਰ ਕੀਤੀ। ਤੇ ਇਸ ਟਾਈਮ ਉਹਨਾਂ ਅਫਸਰਾਂ ਦੀ ਗਿਣਤੀ ਪੰਜਾਬ ਦੇ ਵਿੱਚ ਉੱਨੀ ਆ ਜਿਹੜੇ ਏਐਸਪੀ ਰੈਂਕ ਤੋਂ ਲੈ ਕੇ ਡੀਜੀਪੀ ਰੈਂਕ ਤੱਕ ਪੰਜਾਬ ਪੁਲਿਸ ਦੇ ਵਿੱਚ ਬਤੌਰ ਸੇਵਾਵਾਂ ਦੇ ਰਹੇ ਨੇ। ਤੇ ਅੱਜ ਅਸੀਂ ਉਹਨਾਂ ਉੱਨੀ ਪੁਲਿਸ ਅਫਸਰਾਂ, ਉਹਨਾਂ ਉੱਨੀ ਆਈਪੀਐਸ ਅਫਸਰਾਂ ਦੀ ਹੀ ਗੱਲ ਕਰਾਂਗੇ ਜਿਹੜੇ ਪਹਿਲਾਂ MBBS ਜਾਂ MD ਜਾਂ ਬੀਡੀਐਸ ਜਾਂ ਬੀਏਐਮਐਸ ਜਾਂ ਫਿਰ ਬੀਐਚਐਮਐਸ ਸਨ ਤੇ ਉਸ ਤੋਂ ਬਾਅਦ ਉਹ ਸਿਵਲ ਸਰਵਿਸ ਦੇ ਵਿੱਚ ਆਏ। ਸਭ ਤੋਂ ਪਹਿਲਾਂ ਇੱਕ ਗੱਲ ਕਰਾਂਗੇ ਪੰਜਾਬ ਦੇ ਵਿੱਚ ਇਸ ਟਾਈਮ ਜਿਹੜੇ ਡੀਜੀਪੀ ਰੈਂਕ ਦੇ ਅਧਿਕਾਰੀ ਨੇ, ਉਹ ਨੇ ਡਾਕਟਰ ਸ਼ਰਦ ਸੱਤਿਆ ਚੌਹਾਨ। ਡਾਕਟਰ ਸ਼ਰਦ ਸੱਤਿਆ ਚੌਹਾਨ ਹੁਣੀ ਇਸ ਸਮੇਂ ਜਿਹੜੇ ਨੇ ਪੰਜਾਬ ਪੁਲਿਸ ਦੇ ਵਿੱਚ ਬਤੌਰ ਡੀਜੀਪੀ ਅਹੁਦੇ ਤੇ ਕੰਮ ਕਰ ਰਹੇ ਨੇ। ਇਸ ਟਾਈਮ ਉਹ ਪੰਜਾਬ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਦੇ ਵਿੱਚ MD ਦੇ ਤੌਰ ਤੇ ਕੰਮ ਕਰ ਰਹੇ ਨੇ, ਮੈਨੇਜਿੰਗ ਡਾਇਰੈਕਟਰ ਦੇ ਤੌਰ ਤੇ ਕੰਮ ਕਰ ਰਹੇ ਨੇ। ਉੱਨੀ ਸੌ ਬਾਨਵੇਂ ਬੈਚ ਦੇ IPS ਆਫੀਸਰ ਡਾਕਟਰ ਸ਼ਰਦ ਸੱਤਿਆ ਚੌਹਾਨ, ਇਹ ਪਹਿਲੇ ਪੰਜਾਬ ਦੇ ਵਿੱਚ ਆਈਪੀਐਸ ਆਫੀਸਰ ਜਿਹੜੇ ਇਸ ਟਾਈਮ ਡੀਜੀਪੀ ਕੰਮ ਕਰ ਰਹੇ ਨੇ। ਵੈਸੇ ਇਹਨਾਂ ਉੱਨੀਆਂ ਦੇ ਵਿੱਚੋਂ ਕੁੱਲ ਗਿਆਰਾਂ ਤੇ ਉਹ ਨੇ ਜਿਹੜੇ MBBS ਸਨ, ਜਿਨ੍ਹਾਂ ਨੇ MBBS ਡਿਗਰੀ ਹਾਸਲ ਕੀਤੀ ਤੇ ਉਸ ਤੋਂ ਬਾਅਦ ਸਿਵਲ ਸਰਵਿਸ ਦਾ ਟੈਸਟ ਯੂਪੀਐਸਸੀ ਜਿਹਨੂੰ ਕਹਿੰਦੇ ਕਲੀਅਰ ਕਰਕੇ ਆਈਪੀਐਸ ਆਫੀਸਰ ਬਣ ਗਏ। ਜਿੱਥੇ ਗਿਆਰਾਂ MBBS ਨੇ, ਉਹਨਾਂ 'ਚ ਤਿੰਨ ਬੀਡੀਐਸ ਵੀ ਸ਼ਾਮਲ ਨੇ। ਇਸ ਤੋਂ ਇਲਾਵਾ ਇੱਕ ਜਿਨ੍ਹਾਂ ਨੇ ਹੋਮਿਓਪੈਥਿਕ ਮੈਡੀਸਨ ਦੇ ਵਿੱਚ ਡਿਗਰੀ ਹਾਸਲ ਕੀਤੀ ਹੈ ਤੇ ਕਈਆਂ ਨੇ ਜਿਹੜੀ Bachelor of Ayurvedic Medicine and Surgery ਦੇ ਵਿੱਚ ਡਿਗਰੀ ਕਰਨ ਤੋਂ ਬਾਅਦ ਯੂਪੀਐਸਸੀ ਕਲੀਅਰ ਕੀਤੀ ਹੈ। ਔਰ ਇਹਨਾਂ ਵਿੱਚ ਜਿੱਥੇ ਉੱਨੀ ਆਈਪੀਐਸ ਆਫੀਸਰ ਨੇ, ਉਹਨਾਂ ਵਿੱਚ ਚਾਰ ਕੁੜੀਆਂ ਨੇ ਜਿਹੜੀਆਂ ਪਹਿਲਾਂ ਆਈਪੀਐਸ ਅਫਸਰ ਬਣਨ ਤੋਂ ਪਹਿਲਾਂ ਬਤੌਰ ਡਾਕਟਰ ਦੇ ਤੌਰ ਤੇ ਉਹਨਾਂ ਨੇ ਡਿਗਰੀ ਹਾਸਲ ਕੀਤੀ ਸੀ, ਜਿਨ੍ਹਾਂ ਵਿੱਚ ਦੋ ਹਜ਼ਾਰ ਉੱਨੀ ਬੈਚ ਦੀ ਆਈਪੀਐਸ ਆਫੀਸਰ ਡਾਕਟਰ ਜੋਤੀ ਜਾਦਵ ਵੀ ਨੇ, ਜਿਹੜੇ ਇਸ ਟਾਈਮ ਮੋਹਾਲੀ ਦੇ ਵਿੱਚ ਬਤੌਰ ਐਸਪੀ ਦੇ ਤੌਰ ਤੇ ਕੰਮ ਕਰ ਰਹੇ ਨੇ ਤੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਜੀਵਨ ਸਾਥਣ ਨੇ। ਗੱਲ ਡਾਕਟਰ ਸ਼ਰਦ ਸੱਤਿਆ ਚੌਹਾਨ ਦੀ ਹੈ। ਉਹ ਇਸ time Punjab police housing corporation ਦੇ ਵਿੱਚ ਸਪੈਸ਼ਲ ਡੀਜੀਪੀ ਦੇ ਤੌਰ ਤੇ ਕੰਮ ਕਰ ਰਹੇ ਨੇ। ਉਹਨਾਂ ਨੇ MBBS ਦੀ ਜਿਹੜੀ ਡਿਗਰੀ ਆ, ਉਹਨਾਂ ਨੇ ਦਿੱਲੀ ਯੂਨੀਵਰਸਿਟੀ ਤੋਂ ਕੀਤੀ ਸੀ ਉੱਨੀ ਸੌ ਬਵੰਜਾ ਦੇ ਵਿੱਚ। ਫਿਰ ਉਹਨਾਂ ਨੇ ਇੰਟਰਨਸ਼ਿਪ ਦੌਰਾਨ ਹੀ ਉਹਨਾਂ ਨੇ ਯੂਪੀਐਸਸੀ ਕਲੀਅਰ ਕਰ ਲਈ ਤੇ ਉਹਨਾਂ ਨੂੰ ਫਿਰ ਪੰਜਾਬ ਕੇਡਰ ਮਿਲ ਗਿਆ। ਤੇ ਇਸ ਟਾਈਮ ਉਹ ਜਿਹੜੇ ਜਦੋਂ ਉਹ ਆਪਣੀ ਉਹ MBBS ਦੀ ਪੜ੍ਹਾਈ ਕਰ ਰਹੇ ਸੀ, ਉਦੋਂ ਉਹਨਾਂ ਨੇ ਉਹਨਾਂ ਦਿਨਾਂ 'ਚ ਟੌਪ ਕੀਤਾ ਸੀ। ਉਸ ਤੋਂ ਬਾਅਦ ਪੰਜਾਬ ਜਦੋਂ ਉਹਨਾਂ I P S test U P S C clear ਕਰਕੇ ਉਹਨਾਂ ਨੂੰ ਆਈਪੀਐਸ ਕੈਡਰ ਮਿਲਦਾ ਤੇ ਬਾਨਵੇਂ ਦੇ ਵਿੱਚ ਉਹ ਪੰਜਾਬ ਪੁਲਿਸ ਦੇ ਵਿੱਚ ਬਤੌਰ ਏਐਸਪੀ ਆ ਜਾਂਦੇ ਨੇ। ਇਹਨਾਂ ਦਿਨਾਂ ਦੇ ਵਿੱਚ ਡਾਕਟਰ ਸ਼ਰਦ ਸੱਤਿਆ ਚੌਹਾਨ ਮੈਡੀਕਲ ਐਕਸਪੀਰੀਅੰਸ ਤੇ ਪੁਲਿਸ ਐਕਸਪੀਰੀਅੰਸ ਦੇ ਜੋ ਉਹਨਾਂ ਦਾ ਤਜਰਬਾ ਉਹਨਾਂ ਨੇ ਹੁਣ ਤੱਕ ਹਾਸਲ ਕੀਤਾ, ਉਸ ਤੇ ਹੀ ਉਹ ਪੀ ਐਚ ਡੀ ਵੀ ਉਹਨਾਂ ਨੇ ਕੰਪਲੀਟ ਕੀਤੀ ਆ, ਕਰ ਰਹੇ ਨੇ। ਜਿਹੜੀ ਉਹਨਾਂ ਨੇ ਪੀ ਐਚ ਡੀ ਕਰ ਰਹੇ ਨੇ ਉਹ ਹੈਗੇ ਆ ਬਾਇਓ ਟੈਰੋਰਿਜ਼ਮ, ਇਸ ਤੇ ਉਹ ਕੰਮ ਕਰ ਰਹੇ ਨੇ ਤੇ ਜਲਦ ਇਸ ਮਸਲੇ ਦੇ ਵਿੱਚ ਉਹਨਾਂ ਦੀ ਇੱਕ ਪੁਸਤਕ ਵੀ ਲਾਜ਼ਮੀ ਤੌਰ ਤੇ ਲੋਕਾਂ ਦੀ ਕਚਹਿਰੀ ਦੇ ਵਿੱਚ, ਪਾਠਕਾਂ ਦੀ ਕਚਹਿਰੀ ਵਿੱਚ ਆਏਗੀ। ਇਸੇ ਤਰ੍ਹਾਂ ਗੱਲ ਕੀਤੀ ਜਾਵੇ ਦੋ ਹਜ਼ਾਰ ਤਿੰਨ ਬੈਚ ਦੀ ਆਈਪੀਐਸ ਆਫੀਸਰ ਡਾਕਟਰ ਸੁਖਚੈਨ ਸਿੰਘ ਗਿੱਲ, ਜਿਹੜੇ ਕਈ ਜ਼ਿਲ੍ਹਿਆਂ 'ਚ ਐਸਐਸਪੀ ਰਹਿ ਚੁੱਕੇ, ਸੀਪੀ ਰਹਿ ਚੁੱਕੇ ਤੇ ਅੱਜ ਕੱਲ੍ਹ ਬਤੌਰ ਆਈਜੀ ਹੈੱਡਕੁਆਟਰ ਦੇ ਤੌਰ ਤੇ ਕੰਮ ਕਰ ਰਹੇ ਨੇ। ਇਹਨਾਂ ਨੇ ਆਪਣੀ ਸੰਨ ਦੋ ਹਜ਼ਾਰ ਦੇ ਵਿੱਚ MBBS ਦੀ ਜਿਹੜੀ ਡਿਗਰੀ ਆ ਉਹ ਸਰਕਾਰੀ ਮੈਡੀਕਲ ਕਾਲਜ ਅੰਮ੍ਰਿਤਸਰ ਤੋਂ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਆਪਣੀ ਦੂਜੀ ਅਟੈਂਪਟ ਦੇ ਵਿੱਚ ਸਾਲ ਦੋ ਹਜ਼ਾਰ ਦੋ ਦੇ ਵਿੱਚ ਉਹ ਯੂਪੀਐਸਸੀ ਕਲੀਅਰ ਕਰ ਜਾਂਦੇ ਨੇ ਤੇ ਫਿਰ ਉਹ ਪੰਜਾਬ ਕੇਡਰ ਦੇ ਆਈਪੀਐਸ ਆਫੀਸਰ ਬਣ ਜਾਂਦੇ ਨੇ। ਦੋ ਹਜ਼ਾਰ ਸਤਾਰਾਂ ਬੈਚ ਦੀ ਗੱਲ ਕੀਤੀ ਜਾਵੇ ਤਾਂ ਆਈਪੀਐਸ ਆਫੀਸਰ ਨੇ ਪ੍ਰਾਗਿਆ ਜੈਨ, ਜਿਹੜੇ ਪਹਿਲਾਂ ਦਿੱਲੀ ਦੇ ਵਿੱਚ ਹੋਮੋਪੈਥਿਕ ਦੇ ਤੌਰ ਤੇ ਉਹਨਾਂ ਨੇ ਡਾਕਟਰ ਦੀ ਡਿਗਰੀ ਹਾਸਲ ਕੀਤੀ ਸੀ। ਆਈਪੀਐਸ ਬਣਨ ਤੋਂ ਪਹਿਲਾਂ ਉਹ B H M S degree ਹਾਸਲ ਕਰ ਚੁੱਕੇ ਸੀ। ਫਿਰ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨਾਂ ਨੇ ਪਹਿਲੀ ਵਾਰ ਯੂਪੀਐਸਸੀ ਦਾ ਟੈਸਟ ਕਲੀਅਰ ਕੀਤਾ, ਲੇਕਿਨ ਗੱਲ ਨਹੀਂ ਬਣੀ। ਲੇਕਿਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਨੇ ਬਿਨਾਂ ਕੋਚਿੰਗ ਤੋਂ ਯੂਪੀਐਸਸੀ ਕਲੀਅਰ ਕੀਤੀ। ਇਸ ਦੌਰਾਨ ਉਹ ਪ੍ਰੈਕਟਿਸ ਵੀ ਕਰਦੇ ਰਹੇ ਨੇ, ਪਰ ਫਿਰ ਉਹਨਾਂ ਨੂੰ ਕਾਡਰ ਵੀ ਮਿਲ ਜਾਂਦਾ ਹੈਗਾ ਪੰਜਾਬ ਦੇ ਵਿੱਚ ਔਰ ਉਹਨਾਂ ਨੇ ਇਸ ਟਾਈਮ ਉਹ ਕੰਮ ਕਰ ਰਹੇ ਨੇ ਪੰਜਾਬ ਦੇ ਵਿੱਚ ਹੀ, ਡਾਕਟਰ ਪ੍ਰਗਿਆ ਜੈਨ। ਦੋ ਹਜ਼ਾਰ ਸੋਲਾਂ ਬੈਚ ਦੀ ਗੱਲ ਕੀਤੀ ਜਾਵੇ ਤਾਂ ਡਾਕਟਰ ਸਿਮਰਤ ਕੌਰ ਨੇ। ਡਾਕਟਰ ਸਿਮਰਤ ਕੌਰ ਹੋਣਾ ਨੇ ਗਾਇਨੋ ਦੇ ਵਿੱਚ MD ਨੇ, ਵੱਡੀ ਡਿਗਰੀ ਹੈਗੀ ਆ। ਫਿਰ ਉਹ ਆਈਪੀਐਸ ਸਿਲੈਕਟ ਹੋ ਜਾਂਦੇ ਨੇ। ਉਹਨਾਂ ਨੇ ਸਰਕਾਰੀ ਮੈਡੀਕਲ ਕਾਲਜ ਪਟਿਆਲਾ ਤੋਂ MBBS ਕੀਤੀ, ਫਿਰ MD ਕੀਤੀ, ਫਿਰ ਉਹ ਯੂਪੀਐਸਸੀ ਦੀ ਤਿਆਰੀ ਕਰਦੇ ਨੇ, ਯੂਪੀਐਸਸੀ ਕਲੀਅਰ ਕਰ ਜਾਂਦੇ ਨੇ ਤੇ MD ਜਿੱਥੇ ਰਹੇ ਨੇ ਤੇ ਨਾਲ ਦੀ ਨਾਲ ਹੁਣ ਇਸ ਟਾਈਮ ਦੋ ਹਜ਼ਾਰ ਸੋਲਾਂ ਬੈਚ ਦੇ ਤੌਰ ਤੇ ਡਾਕਟਰ ਸਿਮਰਤ ਕੌਰ ਹੁਣੀ ਜਾਣੇ ਜਾਂਦੇ ਨੇ, ਜਿਹੜੇ ਗਾਇਨੀ ਦੇ ਵਿੱਚ MD ਨੇ। ਜਿਨ੍ਹਾਂ ਆਈਪੀਐਸ ਅਫਸਰਾਂ ਨੇ MBBS ਕੀਤੀ ਜਾਂ MD ਕੀਤੀ ਆ, ਉਹਨਾਂ ਵਿੱਚ ਡਾਕਟਰ ਸ਼ਰਦ ਸੱਤਿਆ ਚੌਹਾਨ ਉੱਨੀ ਸੌ ਬਾਨਵੇਂ ਬੈਚ ਦੇ ਆਈਪੀਐਸ ਆਫੀਸਰ, ਇਸ time Punjab police housing corporation ਦੇ ਡੀਜੀ, ਸਪੈਸ਼ਲ ਡੀਜੀਪੀ ਦੇ ਤੌਰ ਤੇ ਕੰਮ ਕਰ ਰਹੇ। ਡਾਕਟਰ ਸੁਖਚੈਨ ਸਿੰਘ ਗਿੱਲ ਦੋ ਹਜ਼ਾਰ ਤਿੰਨ ਬੈਚ ਆਈਜੀ ਹੈੱਡਕੁਆਟਰ ਨੇ। ਡਾਕਟਰ ਕੌਸ਼ਤਬ ਸ਼ਰਮਾ ਜਿਹੜੇ ਦੋ ਹਜ਼ਾਰ ਇੱਕ ਬੈਚ ਦੇ ਆਈਪੀਐਸ ਆਫੀਸਰ ਨੇ, ਇਸ ਟਾਈਮ ਉਹਨਾਂ ਨੇ ਆਈਜੀ ਹਿਊਮਨ ਰਾਈਟ ਦੇ ਤੌਰ ਤੇ ਕੰਮ ਕਰ ਰਹੇ ਤੇ ਨਾਲ ਦੀ ਨਾਲ ਉਹਨਾਂ ਨੇ MD ਮੈਡੀਸਨ ਦੇ ਵਿੱਚ ਕੀਤੀ ਸੀ। ਇਸੇ ਤਰ੍ਹਾਂ ਦੋ ਹਜ਼ਾਰ ਸੱਤ ਬੈਚ ਦੇ ਨੇ, ਡੀਆਈਜੀ ਲੱਗੇ ਹੋਏ ਨੇ ਡਾਕਟਰ ਐਸ ਭੂਪਤੀ, ਇਸ ਟਾਈਮ ਉਹ ਡੀਆਈਜੀ ਜਲੰਧਰ ਰੇਂਜ ਨੇ। ਇਸੇ ਤਰ੍ਹਾਂ ਮਾਨਸਾ ਦੇ ਐਸਐਸਪੀ ਜਿਹੜੇ ਇਸ ਟਾਈਮ ਨੇ ਡਾਕਟਰ ਨਾਨਕ ਸਿੰਘ, ਉਹ ਦੋ ਹਜ਼ਾਰ ਗਿਆਰਾਂ ਬੈਚ ਦੇ ਨੇ, ਪਹਿਲਾਂ ਉਹ ਵੀ ਡਾਕਟਰ ਸਨ। ਇਸੇ ਤਰ੍ਹਾਂ ਮੋਹਾਲੀ ਦੇ ਜਿਹੜੇ ਐਸਐਸਪੀ ਲੱਗੇ ਨੇ, ਦੋ ਹਜ਼ਾਰ ਬਾਰਾਂ ਬੈਚ ਦੇ ਨੇ ਆਈਪੀਐਸ ਆਫੀਸਰ ਡਾਕਟਰ sandeepgarg। ਇਸੇ ਤਰ੍ਹਾਂ ਨਵਾਂ ਸ਼ਹਿਰ ਦੇ ਜਿਹੜੇ ਆਈਪੀਐਸ ਆਫੀਸਰ ਨੇ, ਉਹ ਦੋ ਹਜ਼ਾਰ ਬਾਰਾਂ ਬੈਚ ਦੇ ਨੇ ਡਾਕਟਰ ਅਖਲ ਚੌਧਰੀ, ਇਹ ਵੀ MBBS ਨੇ। ਇਸੇ ਤਰ੍ਹਾਂ ਦੋ ਹਜ਼ਾਰ ਸੋਲਾਂ ਬੈਚ ਦੇ ਹੀ ਜਲੰਧਰ ਦੇ ਵਿੱਚ ਲੱਗੇ ਨੇ ਡੀਸੀਪੀ ਜਲੰਧਰ ਡਾਕਟਰ ਅੰਕੁਰ ਗੁਪਤਾ। ਔਰ ਜਿਹੜੇ ਡਾਕਟਰ ਸਿਮਰਤ ਕੌਰ ਜਿਹੜੇ MD ਨੇ ਗਾਇਨੋ ਦੇ ਵਿੱਚ ਦੋ ਹਜ਼ਾਰ ਸੋਲਾਂ ਬੈਚ ਦੇ, ਇਸ ਟਾਈਮ ਉਹ ਏਆਈਜੀ ਕਾਊਂਟਰ ਇੰਟੈਲੀਜੈਂਸ ਪਟਿਆਲਾ ਦੇ ਤੌਰ ਤੇ ਕੰਮ ਕਰ ਰਹੇ ਨੇ। ਇਸੇ ਤਰ੍ਹਾਂ ਡਾਕਟਰ ਮਹਿਤਾਬ ਸਿੰਘ ਜਿਹੜੇ ਦੋ ਹਜ਼ਾਰ ਸਤਾਰਾਂ ਬੈਚ ਦੇ ਆਈਪੀਐਸ ਆਫੀਸਰ ਨੇ, ਉਹ ਡਾਕਟਰ ਸਨ ਔਰ ਪਹਿਲਾਂ MBBS ਕਰਨ ਤੋਂ ਬਾਅਦ ਉਹ ਕਲੀਅਰ ਕਰ ਜਾਂਦੇ ਯੂਪੀਐਸਸੀ, ਇਸ ਟਾਈਮ ਉਹ ਏਡੀਸੀਪੀ ਵਨ ਲੁਧਿਆਣਾ ਲੱਗੇ ਨੇ। ਔਰ ਇਸੇ ਤਰ੍ਹਾਂ ਹੀ ਜਿਹੜੇ ਨੇ ਡਾਕਟਰ ਦਰਪਨ ਆਹਲੂਵਾਲੀਆ, ਜਿਨ੍ਹਾਂ ਨੇ ਆਪਣੀ ਟ੍ਰੇਨਿੰਗ ਡੇਰਾ ਬੱਸੀ ਦੇ ਵਿੱਚ ਕੀਤੀ ਹੈਗੀ ਹੈ, ਵੀਹ ਸੌ ਵੀਹ ਬੈਚ ਦੇ ਨੇ ਤੇ ਇਸ ਟਾਈਮ ਉਹਨਾਂ ਦੀ ਨਵੀਂ ਜਿਹੜੀ ਨਿਯੁਕਤੀ ਆ ਉਹ ਅੰਮ੍ਰਿਤਸਰ ਦੇ ਵਿੱਚ ਨੇ ਬਤੌਰ ਏਡੀਸੀਪੀ ਇੱਕ ਦੇ ਤੌਰ ਤੇ। ਜਿਹੜੇ ਡਾਕਟਰ ਪਹਿਲਾਂ ਸੀ ਡੈਂਟਲ, ਮਤਲਬ ਬੀਡੀਐਸ, ਬਾਅਦ ਚ ਉਹ ਆਈਪੀਐਸ ਸਿਲੈਕਟ ਹੋ ਜਾਂਦੇ, ਉਹਨਾਂ ਦੇ ਵਿੱਚ ਡਾਕਟਰ ਸਚਿਨ ਗੁਪਤਾ ਜਿਹੜੇ ਦੋ ਹਜ਼ਾਰ ਚੌਦਾਂ ਬੈਚ ਦੇ ਨੇ, ਇਸ ਟਾਈਮ ਏਆਈਜੀ ਪ੍ਰੋਵੀਜ਼ਨਿੰਗ ਲੱਗੇ ਹੋਏ ਨੇ। ਇਸੇ ਤਰ੍ਹਾਂ ਜਿਹੜੇ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਨੇ ਡਾਕਟਰ ਰਵਜੋਤ ਕੌਰ ਗਰੇਵਾਲ, ਉਹ ਦੋ ਹਜ਼ਾਰ ਪੰਦਰਾਂ ਬੈਚ ਦੇ ਨੇ, ਉਹ ਵੀ ਪਹਿਲਾਂ ਬੀਡੀਐਸ ਸੀ। ਇਸੇ ਤਰ੍ਹਾਂ ਜਿਹੜੇ ਮੋਹਾਲੀ 'ਚ ਐਸਪੀ ਇਨਵੈਸਟੀਗੇਸ਼ਨ ਲੱਗੇ ਨੇ ਡਾਕਟਰ ਜੋਤੀ ਜਾਦਵ, ਜਿਹੜੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਜੀਵਨ ਸਾਥਣ ਨੇ, ਉਹ ਵੀ ਪਹਿਲਾਂ ਬੀਡੀਐਸ ਡਾਕਟਰ ਸਨ। ਜਿਹੜੇ ਵੈਟਰਨਰੀ ਆਫੀਸਰ ਬਾਅਦ ਚੋਂ ਆਈਪੀਐਸ ਸਿਲੈਕਟ ਹੋਏ ਨੇ, ਉਹਨਾਂ 'ਚ ਉੱਨੀ ਸੌ ਚੁਰਾਨਵੇਂ ਬੈਚ ਦੇ ਨੇ ਡਾਕਟਰ ਨਰੇਸ਼ ਕੁਮਾਰ, ਜਿਹੜੇ ਇਸ ਟਾਈਮ ਏਡੀਜੀਪੀ ਹਿਊਮਨ ਰਾਈਟ ਲੱਗੇ ਹੋਏ ਨੇ। ਇਸੇ ਤਰ੍ਹਾਂ ਦੋ ਹਜ਼ਾਰ ਅੱਠ ਬੈਚ ਦੇ ਨੇ ਡਾਕਟਰ ਰਾਹੁਲ ਐਸ, ਜਿਹੜੇ ਡੀਆਈਜੀ ਕਮ ਡਾਇਰੈਕਟਰ ਵਿਜੀਲੈਂਸ ਨੇ, ਉਹ ਵੀ ਪਹਿਲਾਂ ਜਿਹੜੇ ਨੇ ਵੈਟਰਨਰੀ ਡਾਕਟਰ ਸਨ। ਔਰ ਇਸੇ ਤਰ੍ਹਾਂ ਦੋ ਹਜ਼ਾਰ ਇੱਕੀ ਦੇ ਵਿੱਚ ਆਈਪੀਐਸ ਆਫੀਸਰ ਸਿਲੈਕਟ ਹੋਏ ਨੇ, ਪੰਜਾਬ ਕੈਡਰ ਮਿਲਿਆ, ਵਨੀਤ ਅਲਾਹਵਤ, ਔਰ ਇਸ ਟਾਈਮ ਉਹ ਇੰਡੀਅਨ ਫੋਰਨ ਸਰਵਿਸ ਦੀ ਤਿਆਰੀ ਲਈ ਛੁੱਟੀ ਤੇ ਨੇ, ਉਹ ਵੀ ਪਹਿਲਾਂ ਵੈਟਰਨਰੀ ਡਾਕਟਰ ਸਨ। ਇਸੇ ਤਰ੍ਹਾਂ ਜਿਹੜੇ Bachelor of Homeopathic Medicine and Surgery, ਜਿਹਨੂੰ ਬੀ ਐਚ ਐਮ ਐਸ ਕਹਿੰਦੇ ਨੇ, ਔਰ ਨਾਲ ਬੀ ਏ ਐਮ ਐਸ ਜਿਹੜੇ ਆਯੁਰਵੈਦਿਕ ਮੈਡੀਸਨ ਐਂਡ ਸਰਜਰੀ ਤੌਰ ਤੇ ਜਿਹੜੀਆਂ ਡਿਗਰੀਆਂ ਨੇ, ਤੇ ਇਹ ਜਿਹੜੇ ਆਫੀਸਰ ਸਿਲੈਕਟ ਹੋਏ ਨੇ ਆਈਪੀਐਸ ਜਿਹੜੇ ਪੰਜਾਬ 'ਚ ਲੱਗੇ ਨੇ, ਉਹਨਾਂ ਵਿੱਚ ਨੇ ਜਿਹੜੇ ਡਾਕਟਰ ਪਾਤਲ ਕੇਤਨ ਬਾਲੀਰਾਮ, ਜਿਹੜੇ ਦੋ ਹਜ਼ਾਰ ਦਸ ਬੈਚ ਦੇ ਨੇ, ਪਹਿਲਾਂ ਫਾਜ਼ਿਲਕਾ ਦੇ ਵਿੱਚ ਐਸਐਸਪੀ ਰਹਿ ਚੁੱਕੇ ਨੇ, ਇਸ ਟਾਈਮ ਉਹ ਸੈਂਟਰਲ ਡੈਪੂਟੇਸ਼ਨ ਤੇ ਗਏ ਹੋਏ ਨੇ ਦਸੰਬਰ ਵੀਹ ਸੌ ਬਾਈ ਤੋਂ।
ਉਹ ਵੀ ਪਹਿਲਾਂ B M S ਸਨ, ਬਾਅਦ ਚੋਂ ਆਈਪੀਐਸ ਸਿਲੈਕਟ ਹੋ ਜਾਂਦੇ। ਇਸੇ ਤਰ੍ਹਾਂ ਜਿਹੜੇ ਦੋ ਹਜ਼ਾਰ ਸਤਾਰਾਂ ਬੈਚ ਦੇ ਨੇ ਡਾਕਟਰ ਪ੍ਰਗਿਆ ਜੈਨ, ਜਿਹੜੇ ਇਸ ਟਾਈਮ ਏਡੀਸੀਪੀ ਤਿੰਨ ਅੰਮ੍ਰਿਤਸਰ ਵਿੱਚ ਲੱਗੇ ਨੇ, ਉਹ ਵੀ ਪਹਿਲਾਂ B H M S ਸਨ। ਜਿਹੜੇ ਦੋ ਹਜ਼ਾਰ ਪੰਦਰਾਂ ਬੈਚ ਦੇ ਡਾਕਟਰ ਰਵਜੋਤ ਕੌਰ ਗਰੇਵਾਲ, ਜਿਹੜੇ ਐਸਐਸਪੀ ਫਤਿਹਗੜ੍ਹ ਸਾਹਿਬ ਲੱਗੇ ਨੇ, ਉਹ ਪਹਿਲਾਂ ਉਹਨਾਂ ਨੇ ਆਪਣੀ ਬੀਡੀਐਸ ਦੀ ਜਿਹੜੀ ਡਿਗਰੀ ਹੈ ਉਹ ਆਰਮੀ ਕਾਲਜ ਜਿਹੜਾ ਆਫ ਡੈਂਟਲ ਸਾਇੰਸ ਹੈਦਰਾਬਾਦ ਤੋਂ ਕੀਤੀ ਹੈ ਦੋ ਹਜ਼ਾਰ ਗਿਆਰਾਂ ਦੇ ਵਿੱਚ। ਫਿਰ ਉਹਨਾਂ ਨੇ ਪੰਜਾਬ ਸਿਵਲ ਸੈਕਟਰੀਏਟ ਪੀਸੀਐਸ ਜਿਹੜੀ ਆਫ ਹੈਗਾ ਪੰਜਾਬ ਸਰਕਾਰ ਦੁਆਰਾ ਪਬਲਿਕ ਸਰਵਿਸ ਕਮਿਸ਼ਨ ਕਰਦੀ ਆ, ਉਹਦੇ ਚ ਉਹਨਾਂ ਜਿਹੜਾ ਵਾ ਦੋ ਹਜ਼ਾਰ ਬਾਰਾਂ ਦੇ ਵਿੱਚ ਸਟੇਟ ਨੂੰ ਟੌਪ ਕੀਤਾ ਗਿਆ ਸੀ। ਫਿਰ ਉਹਨਾਂ ਨੇ ਐਸਡੀਐਮ ਅਮਲੋਹ ਦੇ ਤੌਰ ਤੇ ਉਹ ਕੰਮ ਕਰਦੇ ਨੇ। ਉਸ ਤੋਂ ਬਾਅਦ ਉਹ ਆਈਪੀਐਸ ਆਫੀਸਰ ਸਿਲੈਕਟ ਹੋ ਜਾਂਦੇ ਨੇ। ਪੰਜਾਬ ਉਹਨਾਂ ਨੂੰ ਦੋ ਹਜ਼ਾਰ ਪੰਦਰਾਂ ਬੈਚ ਹਿਮਾਚਲ ਅਲਾਟ ਹੁੰਦਾ, ਲੇਕਿਨ ਉਹਨਾਂ ਦੇ ਹਸਬੈਂਡ ਵੀ ਪੰਜਾਬ ਦੇ ਵਿੱਚ ਆਈਪੀਐਸ ਆਫੀਸਰ ਸਨ, ਇਸ ਕਰਕੇ ਮੈਰਿਜ ਗਰਾਊਂਡ ਤੇ ਉਹ ਪੰਜਾਬ ਆ ਗਏ ਤੇ ਇਸ ਟਾਈਮ ਦੋ ਹਜ਼ਾਰ ਪੰਦਰਾਂ ਬੈਚ ਦੇ ਆਈਪੀਐਸ ਆਫੀਸਰ ਜਿਹੜੇ ਇਸ ਟਾਈਮ ਐਸਐਸਪੀ ਫਤਿਹਗੜ੍ਹ ਸਾਹਿਬ ਲੱਗੇ ਹੋਏ ਨੇ। ਜਿਹੜੇ ਐਸਐਸਪੀ ਮਾਨਸਾ ਨੇ ਡਾਕਟਰ ਨਾਨਕ ਸਿੰਘ, ਪਹਿਲਾਂ ਕਈ ਜ਼ਿਲ੍ਹਿਆਂ ਦੇ ਵਿੱਚ ਐਸਐਸਪੀ ਰਹਿ ਚੁੱਕੇ ਨੇ, ਦੋ ਹਜ਼ਾਰ ਗਿਆਰਾਂ ਬੈਚ ਦੇ ਨੇ, ਜਿਨ੍ਹਾਂ ਨੇ ਆਪਣੀ MBBS ਜਿਹੜੀ ਕੰਪਲੀਟ ਗਵਰਨਮੈਂਟ ਕਾਲਜ ਅੰਮ੍ਰਿਤਸਰ ਤੋਂ ਕੀਤੀ ਸੀ। ਫਿਰ ਉਹ ਦੋ ਹਜ਼ਾਰ ਨੌਂ ਦੇ ਵਿੱਚ ਉਹ ਕੰਪਲੀਟ ਕਰਦੇ, ਉਸ ਤੋਂ ਬਾਅਦ ਉਹ ਯੂਪੀਐਸਸੀ ਕਲੀਅਰ ਕਰ ਜਾਂਦੇ ਨੇ। ਪਹਿਲੀ ਅਟੈਂਪਟ ਦੇ ਵਿੱਚ ਪਹਿਲੀ ਵਾਰ ਉਹ ਆਈਪੀਐਸ ਆਫੀਸਰ ਸਿਲੈਕਟ ਹੋ ਜਾਂਦੇ ਤੇ ਉਹਨਾਂ ਨੂੰ ਪੰਜਾਬ ਕੇਡਰ ਮਿਲ ਜਾਂਦਾ ਹੈਗਾ ਤੇ ਉਹ ਵੀ ਇੱਕ ਆਈਪੀਐਸ ਆਫੀਸਰ ਜਿਹੜੇ ਪਹਿਲਾਂ MBBS ਡਾਕਟਰ ਸਨ। ਔਰ ਇਸੇ ਤਰ੍ਹਾਂ ਜਿਹੜੇ ਬਾਕੀ ਡਾਕਟਰ ਆਈਪੀਐਸ ਸਿਲੈਕਟ ਹੋ ਜਾਂਦੇ, ਉਹਨਾਂ 'ਚ ਐਸਐਸਪੀ ਜਿਹੜੇ ਡਾਕਟਰ ਅਖਿਲ ਚੌਧਰੀ ਨੇ, ਹਰਿਆਣੇ ਦੇ ਰਹਿਣ ਵਾਲੇ ਨੇ ਔਰ ਇਸ ਟਾਈਮ ਉਹ ਨਵਾਂ ਸ਼ਹਿਰ ਦੇ ਵਿੱਚ ਐਸਐਸਪੀ ਦੇ ਤੌਰ ਤੇ ਕੰਮ ਕਰ ਰਹੇ। ਡਾਕਟਰ ਸੰਦੀਪ ਗਰਗ ਪਹਿਲਾਂ ਸੰਗਰੂਰ ਰਹਿ ਚੁੱਕੇ ਨੇ, ਉਹ ਵੀ ਇਸ ਟਾਈਮ ਮੋਹਾਲੀ ਦੇ ਵਿੱਚ ਆ, ਉਹ ਵੀ MBBS ਡਾਕਟਰ ਹੀ ਪਹਿਲਾਂ ਡਿਗਰੀ ਕਰਨ ਤੋਂ ਬਾਅਦ ਉਹ ਆਈਪੀਐਸ ਆਫੀਸਰ ਯੂਪੀਐਸਸੀ ਪਾਸ ਕਰਕੇ ਸਿਲੈਕਟ ਹੋ ਜਾਂਦੇ ਨੇ। ਅਸੀਂ ਇਹ ਪੰਜਾਬ ਦੇ ਉਹਨਾਂ ਉੱਨੀ ਆਈਪੀਐਸ ਅਫਸਰਾਂ ਦੀ ਤੁਹਾਨੂੰ ਕਹਾਣੀ ਦੱਸੀ ਹੈ ਜਿਹੜੇ ਪਹਿਲਾਂ ਡਾਕਟਰ ਸਨ। ਕਿਸੇ ਨੇ MBBS ਕੀਤੀ ਸੀ, ਕਿਸੇ ਨੇ MD ਕੀਤੀ ਸੀ, ਕਿਸੇ ਨੇ ਬੀਡੀਐਸ ਕੀਤੀ ਸੀ, ਕਿਸੇ ਨੇ ਬੀਐਚਐਮਐਸ ਕੀਤੀ ਸੀ ਤੇ ਕਿਸੇ ਨੇ ਬੀਏਐਮਐਸ ਕੀਤੀ ਸੀ। ਇਹ ਕਹਾ ਜਿਹੜੀ ਅਫਸਰਾਂ ਦੀ ਕਹਾਣੀ ਹੈ ਕਿ ਪਹਿਲਾਂ doctor C, doctors turned I P S officer, ਇਹ ਇੰਡੀਅਨ ਐਕਸਪ੍ਰੈਸ ਦੇ ਬਹੁਤ ਹੀ ਸੀਨੀਅਰ ਪੱਤਰਕਾਰ ਨਵਜੀਵਨ ਗੋਪਾਲ ਹੋਣਾਂ ਨੇ ਕੀਤੀ ਹੈ, ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।